ਲਓ ਵੀ ਦੋਸਤੋ, ਜਿਨ੍ਹਾਂ ਦੀ ਹੈ ਖੂਨ ਦੀ ਤਸੀਰ ਗਰਮ, ਜਿਹਦਾ ਕਰਕੇ ਬਹੁਤ ਆਉਂਦਾ ਗੁੱਸਾ, ਬਹੁਤ ਹੁੰਦਾ ਚਿੜਚਿੜਾਪਣ ਔਰ ਬਹੁਤ ਹੁੰਦੀ ਹੈ ਇਰੀਟੇਸ਼ਨ, ਉਹਨਾਂ ਵਾਸਤੇ ਦੋਸਤੋ ਮੈਂ ਲੈ ਕੇ ਆਇਆ ਇੱਕ ਘਰੇਲੂ ਨੁਸਖਾ, ਜਿਹਨੂੰ ਵਰਤ ਕੇ ਤੁਸੀਂ ਬਹੁਤ ਵਧੀਆ ਫਾਇਦਾ ਲੈ ਸਕਦੇ ਹੋ, ਜਿਹੜਾ ਕਿ ਤੁਸੀਂ ਘਰੇ ਬੈਠ ਕੇ ਬਣਾ ਸਕਦੇ ਹੋ। ਬਹੁਤ ਸਸਤਾ ਇਹ ਨੁਸਖਾ ਹੈ ਤੇ ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਦੇਣ ਵਾਲਾ ਹੈ। ਇਹਦੇ ਵਾਸਤੇ ਤੁਸੀਂ ਨੋਟ ਵੀ ਕਰ ਸਕਦੇ ਹੋ। ਕਰਨਾ ਕੀ ਹੈ? ਸੌ ਗ੍ਰਾਮ ਅਸ਼ਵਗੰਧਾ, ਸੌ ਗ੍ਰਾਮ ਸਰਪਗੰਧਾ ਔਰ ਪੰਜਾਹ ਗ੍ਰਾਮ ਬ੍ਰਹਮੀ ਬੂਟੀ, ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਕਿਸੇ ਭਾਂਡੇ 'ਚ ਪਾ ਕੇ ਰੱਖ ਲਓ। ਉਦੋਂ ਬਾਅਦ ਇੱਕ ਚਮਚੇ ਦਾ ਚੌਥਾ ਹਿੱਸਾ ਕਿਸੇ ਵੀ ਇੱਕ ਟਾਈਮ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਤੁਹਾਡੀ ਇਹ ਪ੍ਰੋਬਲਮ ਠੀਕ ਹੋਣਾ ਸਟਾਰਟ ਹੋ ਜੂ। ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਇਹ ਨੁਸਖਾ ਕੋਈ ਬੜਾ ਮਹਿੰਗਾ ਨੁਸਖਾ ਨਹੀਂ, ਲੇਕਿਨ ਇਹ ਨੁਸਖਾ ਤੁਹਾਨੂੰ ਫਾਇਦਾ ਬਹੁਤ ਵੱਡਾ ਦੇਊਗਾ। ਜਿਹੜੇ ਜਿਹੜੇ ਵੀਰ ਭਾਈਆਂ ਦੀ ਖੂਨ ਦੀ ਤਸੀਰ ਗਰਮ ਹੈ, ਉਹ ਇਸ ਘਰੇਲੂ ਨੁਸਖੇ ਨੂੰ ਵਰਤ ਕੇ ਬਹੁਤ ਵਧੀਆ ਰਿਜ਼ਲਟ ਲੈ ਸਕਦਾ ਹੈ। ਧੰਨਵਾਦ।